ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ ਅੱਜ Bhai sarbjit singh dhunda ਜੀ ਦੀ ਇੱਕ ਆਪਾਂ ਵੀਡੀਓ ਲੈ ਕੇ ਆਏ ਆਂ। ਵੀਡੀਓ ਦੇ ਵਿੱਚ, ਵੀਡੀਓ ਦਾ ਟਾਈਟਲ ਹੈ ਚੁਪਹਿਰੇ।
Chupehra.
ਮਤਲਬ ਕਿ ਚਾਰ ਪਹਿਰਿਆਂ ਦੇ ਵਿੱਚ ਇਬਾਦਤ ਕਰਨਾ। ਕਿਆ ਇਹ ਸਿੱਖੀਜ਼ਮ ਦੇ ਵਿੱਚ ਚਾਰ ਚੁਪਹਿਰੇ ਵਾਲਾ ਕੋਈ ਕਨਸੈਪਟ ਹੈ? ਤੇ ਉਸ ਤੋਂ ਇਲਾਵਾ ਜਿਹੜੀਆਂ ਮਜ਼ਹਬ ਦੇ ਵਿੱਚ ਨਵੀਆਂ ਨਵੀਆਂ ਚੀਜ਼ਾਂ ਸ਼ਾਮਲ ਕੀਤੀਆਂ ਗਈਆਂ, ਉਹਨਾਂ ਦੀ ਉਹ ਨਿਸ਼ਾਨਦੇਹੀ ਕਰ ਰਹੇ ਨੇ। ਤੇ ਆਪਾਂ ਹੁਣ ਵੀਡੀਓ ਦੇਖਨੇ ਆਂ ਤੇ ਉਸ ਤੋਂ ਬਾਅਦ ਗੱਲਬਾਤ ਕਰਾਂਗੇ।
ਜਦੋਂ ਅਸੀਂ ਕਸਟਮਰ ਬਣ ਕੇ ਜਾਂਦੇ, ਬਾਬਾ ਜੀ ਪੁੱਤ ਦੇ ਵਿਆਹ ਨੂੰ 3 ਸਾਲ ਹੋ ਗਏ ਆ, ਔਲਾਦ ਨਹੀਂ ਹੁੰਦੀ। ਅੱਛਾ, ਘਰ 'ਚ ਕਲੇਸ਼ ਬੜਾ ਵਾ, ਸਾਡਾ ਮੁਕੱਦਮਾ ਨਹੀਂ ਜਿੱਤਿਆ ਜਾ ਰਿਹਾ। ਉਹ ਪੰਜ ਸੱਤ ਸ਼ਬਦ ਬੋਲਦੇ ਆ ਨਾ, ਅਗਲੇ ਫਿਰ ਮਟੀਰੀਅਲ ਬਣਾਉਂਦੇ ਆ। ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੈ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਉਹਦੇ ਉੱਪਰ ਲਿਖਦੇ ਦੁੱਖ ਭੰਜਨੀ। ਹੁਣ ਤੁਹਾਡੇ 'ਚ ਕਿੰਨੇ ਬੈਠੇ ਆ ਵੀਰ ਬਾਣੀ ਪੜ੍ਹਨ ਵਾਲੇ, ਲਾਈਵ ਸੁਣ ਰਹੇ ਆ, ਦੁੱਖ ਭੰਜਨੀ ਸਿਰਲੇਖ ਹੇਠ ਬਾਣੀ ਹੈਗੀ ਆ ਗੁਰੂ ਗ੍ਰੰਥ ਸਾਹਿਬ 'ਚ ਭਲਾ ਕਿਤੇ ਹੈਗੀ ਆ ਜੀ? ਬੋਲ ਕੇ ਦੱਸਿਓ। ਤੇ ਫਿਰ ਇਹ ਬਾਣੀ ਦਾ ਸਿਰਲੇਖ ਦੇਣ ਦੀ ਜੁਰਤ ਕਿਹਨੇ ਪਈ, ਕਿਹਨੇ ਕੀਤੀ ਹੈ ਬਾਣੀ ਦੀ? ਹੁਣ ਕਿੰਤੂ ਪਰੰਤੂ ਕੌਣ ਕਰ ਰਿਹਾ ਭਲਾ? ਸੋਚਿਆ ਕਦੀ? ਕਦੀ ਦਿਮਾਗ 'ਚ ਸਾਡੇ ਵਿਚਾਰਾਂ ਆਈਆਂ ਕਦੀ? ਜਿਹੜਾ ਪ੍ਰਚਾਰਕ ਬੋਲਦਾ ਡੰਗ ਚੁੱਕ ਲੈਂਦੇ ਉਹਦੇ ਦੁਆਲੇ। ਜਿੱਦਾਂ ਆਸਾ ਕੀ ਵਾਰ ਬਾਣੀ ਦਾ ਸਿਰਲੇਖ ਹੈ, ਜੈਸਰੀ ਕੀ ਵਾਰ ਬਾਣੀ ਦਾ ਸਿਰਲੇਖ ਹੈ, ਸੁਖਮਣੀ ਬਾਣੀ ਦਾ ਸਿਰਲੇਖ ਹੈ, ਜਪ ਬਾਣੀ ਦਾ ਸਿਰਲੇਖ ਹੈ, ਇੱਦਾਂ ਦੁੱਖ ਭੰਜਨੀ ਸਿਰਲੇਖ ਵੀ ਹੈਗਾ ਭਲਾ? ਵੱਖ-ਵੱਖ ਸ਼ਬਦ ਲਏ, ਉੱਤੇ ਸਿਰਲੇਖ ਲਾਤਾ, ਪੜ੍ਹੀ ਜਾਓ ਜੀ, ਦੁੱਖ ਦੂਰ ਹੁੰਦੇ ਆ। ਹੁਣ ਅੱਜ ਕੱਲ੍ਹ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ। ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ, ਚਾਰ ਪਹਿਰੇ ਥੋੜ੍ਹਾ ਪੜ੍ਹਨੀ ਸੀ, ਆਠ ਪਹਿਰ ਆਰਾਧੀ ਅਸੀਂ। ਹੁਣ ਬਾਣੀ ਆਂਹਦੀ ਅੱਠੇ ਪਹਿਰ ਆਰਾਧਨਾ, ਉਹ ਕਹਿੰਦੇ ਚਾਰ ਪਹਿਰ ਆਰਾਧਨਾ। ਤੇ ਫਿਰ ਉੱਥੇ ਬਣਾਇਆ ਕੀ ਜਾ ਰਿਹਾ ਜੀ? ਸਾਡੇ ਸਿਰ ਤੇ ਕਰਜ਼ਾ ਬੜਾ ਸੀ, ਬਾਬਾ ਦੀਪ ਸਿੰਘ ਨੇ ਸਾਡਾ। ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਲਈ ਲਿਆ ਹੋਵੇ ਤੇ ਬਾਬਾ ਦੀਪ ਸਿੰਘ ਥੋੜ੍ਹਾ ਜ਼ਿੰਮੇਵਾਰੀ ਚੁੱਕੂਗਾ। ਕਰਜ਼ਾ ਲਿਆ ਗਾਵਾਂ ਲਈ ਤੇ ਤੁਸੀਂ ਕੋਠੀ ਪਾ ਲਈ, ਹੁਣ ਤੁਸੀਂ ਬਾਬਾ ਦੀਪ ਸਿੰਘ ਦੇ ਅਗਾੜੀ ਅਰਦਾਸਾਂ ਕਰਜ਼ੇ। ਹੁਣ ਸਿੱਖੀ ਵਿਚਾਰਧਾਰਾ ਕੁਝ ਹੋਰ ਸੀ, ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜ੍ਹੀ ਕਰ ਦਿੱਤੀ। ਫਿਰ ਜੀ ਇਹ ਇੱਥੇ ਜੋਤ ਜਗਦੀ ਆ, ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਤ ਦਾ ਘਿਓ ਲਾਓ, ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਆ। ਜਦੋਂ ਤੁਹਾਡੇ ਪੀੜ ਹੁੰਦੀ ਆ ਪੇਟ ਦੇ ਵਿੱਚ, ਉਦੋਂ ਤੁਸੀਂ ਜੋਤ ਦਾ ਘਿਓ ਨਹੀਂ ਲਾਉਂਦੇ, ਉਦੋਂ ਹਸਪੀਟਲਾਂ 'ਚ ਕਿਉਂ ਜਾਂਦੇ ਹੋ ਜੀ ਵੀ? ਪਰ ਪੁੱਛੂ ਕਿਹੜਾ ਭਾਈ, ਗੁਰੂ ਕੇ ਪਿਆਰੇ, ਪੁੱਛੂ ਕਿਹੜਾ? ਇੱਕ ਉਹ ਕੈਨੇਡਾ ਬੈਠੀ ਬੀਬੀ, ਉਹ ਚੁਪਹਿਰਿਆਂ ਦੀ ਐਂਬੈਸਡਰ ਆ। ਪਤਾ ਕਿੱਦਾਂ ਕਹਿੰਦੀ ਆ? ਸੁੱਕੀ ਰਸਤ ਲੈ ਕੇ ਆਇਓ। ਉਹਨੂੰ ਪਤਾ ਜੇ ਗਿੱਲੀ ਰਸਤ ਹੋ ਗਈ ਤੇ ਫਿਰ ਇਹ ਉਸੇ ਦਿਨ ਖਰਾਬ ਹੋ ਜਾਣੀ, ਸੁੱਕੀ ਹੋਊਗੀ ਤੇ 4 ਦਿਨ ਲੰਘ ਜੂਗੀ। ਆਟਾ ਨਹੀਂ ਖਰਾਬ ਹੋਣਾ, ਚੌਲ ਨਹੀਂ ਖਰਾਬ ਹੋਣੇ, ਜੋ ਜੋ ਸਮੱਗਰੀ ਚਾਹੀਦੀ ਹੋਈ ਆ। ਐਦਾਂ ਲਾਗੇ ਸੁੱਚਾ ਚਾਦਰ ਰੱਖਣੀ ਆ, ਉਹਦੇ ਤੇ ਲਾਗੇ ਜੋਤ ਜਗਾਉਣੀ ਆ, ਲਾਗੇ ਬਾਬਾ ਜੀ ਦੀ। ਮੈਂ ਕਦੇ ਕਦੇ ਸੋਚਿਆ, ਸੱਚੀ ਬਾਬਾ ਦੀਪ ਸਿੰਘ ਆ ਜਾਏ ਨਾ, ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ, ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਿਕਾਰ ਲਈ ਆਪਣਾ ਸੀਸ ਲੇਖੇ ਲਾਤਾ, ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ।
ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ, ਉਹਨਾਂ ਦੇ ਸਤਿਕਾਰ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ। ਤੁਸੀਂ ਮੈਨੂੰ ਇੱਕ ਵੱਖਰੀ ਧਿਰ ਬਣਾ ਕੇ ਪੇਸ਼ ਕਰ ਦਿੱਤੇ ਹੋ, ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜ੍ਹਾ ਕਰ ਦਿੱਤਾ। ਫਿਰ ਤੁਸੀਂ ਵੇਖੋ, ਭਾਈ ਮਨੀ ਸਿੰਘ ਬੰਦ ਬੰਦ ਕੱਟੇ ਗਏ ਸੀ, ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਸੀ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਸੀ। ਦੱਸੋ, ਕੋਈ ਉਹਨਾਂ ਦਾ ਨਾਂ ਲੈਣ ਨੂੰ ਤਿਆਰ ਹੈਗਾ? ਅਸੀਂ sikh ਵੰਡ ਲਏ ਜੀ। ਫਿਰ ਕਹਿੰਦੇ ਸਾਡੇ ਬੱਚੇ sikh ਨਹੀਂ ਬਣਦੇ। ਅਸੀਂ ਤੇ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ ਸਾਨੂੰ, ਕਿਉਂਕਿ ਅਸੀਂ ਇਸ ਬੰਨੇ ਸੁਣਨ ਨੂੰ ਤਿਆਰ ਹੀ ਹੈ ਨਹੀਂ ਅਸੀਂ। ਤੇ ਇਹ ਥੋੜ੍ਹਾ ਕੁ ਟਾਈਮ ਚੱਲਣਾ ਆ। ਤੁਸੀਂ ਜਿਉਂਦੇ ਵੇਖਿਓ ਆਪਣੇ, ਜਿਵੇਂ ਦੁੱਖ ਭੰਜਨੀ ਦੇ ਪਹਿਲਾਂ ਬਹੁਤ ਹੁੰਦੇ ਸੀ ਪਾਠ, ਹੌਲੀ ਹੌਲੀ ਪਤਾ ਲੱਗ ਗਿਆ ਵੀ ਇਹ ਹੁਣ ਪ੍ਰੋਡਕਟ ਥੋੜ੍ਹਾ ਜਿਹਾ ਪੁਰਾਣਾ ਹੋ ਗਿਆ, ਨਵਾਂ ਲੈ ਕੇ ਆਓ। ਤੇ ਥੋੜ੍ਹੇ ਕੁ ਚਿਰ ਬਾਅਦ ਵੇਖਿਓ ਤੁਸੀਂ ਹੁਣ ਦੂਜੇ ਬੰਨੇ ਮੈਂ ਆਪਣੇ ਅੱਖੀਂ ਵੇਖਿਆ ਜੀ, ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ, ਡੈਥ ਹੋਈ, ਤੇ ਉਹਨਾਂ ਦੀ ਧੀ ਵਿਦੇਸ਼ ਤੋਂ ਇੰਡੀਆ ਗਈ, ਤੇ ਮੈਂ ਮਾਂ ਦੇ ਮੂੰਹੋਂ ਸ਼ਬਦ ਸੁਣਿਆ, ਕਹਿੰਦੀ ਜੀ ਸਾਡੀ ਧੀ ਨੇ ਬੜੇ ਚੁਪਹਿਰੇ ਵੀ ਕੱਟੇ, ਪਰ ਫਿਰ ਵੀ ਬਾਬਾ ਦੀਪ ਸਿੰਘ ਨੇ ਸਾਡੀ ਧੀ ਦੀ ਨਹੀਂ ਸੁਣੀ। ਹੁਣ ਉਹ ਧੀ ਗੁਰਦੁਆਰੇ ਆਊਗੀ? ਮੈਂ ਪੁੱਛਣਾ ਚਾਹੁੰਦਾ, ਮੇਰਾ ਸਵਾਲ ਉਹਨਾਂ ਲੋਕਾਂ ਨੂੰ, ਤੁਸੀਂ ਅੰਧ ਵਿਸ਼ਵਾਸ ਫੈਲਾ ਕੇ ਜਿਹੜੇ ਬੱਚਿਆਂ ਨੇ ਗੁਰੂ ਨਾਲ ਜੁੜਨਾ ਸੀ ਉਹ ਗੁਰੂ ਤੋਂ ਦੂਰ ਜਾਣਗੇ। ਉਹ ਧੀ ਦੇ ਦਿਮਾਗ 'ਚ ਗੱਲ ਬਹਿ ਗਈ, ਬਾਬਾ ਦੀਪ ਸਿੰਘ ਨੇ ਮੇਰੀ ਸੁਣੀ ਨਹੀਂ ਹੈਗੀ। ਕਿਉਂ ਲਾਲਚ ਦਿੰਦੇ ਹੋ ਤੁਸੀਂ ਲੋਕਾਂ ਨੂੰ? ਸਹੀ ਗੱਲ ਸਮਝਾਓ ਵੀ ਇੱਥੇ ਤੇ ਬਾਣੀ ਉਚਾਰਨ ਕਰਨ ਵਾਲੇ ਗੁਰੂ ਅਰਜਨ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਆ। ਮਾਤਾ ਗੰਗਾ ਜੀ ਦੇ ਪਤੀ, 11 ਸਾਲ ਦੀ ਏਜ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਜਿੱਦਣ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ ਸੀ। ਸੁਖਮਨੀ ਸਾਹਿਬ ਉਚਾਰਨ ਕਰਨ ਵਾਲੇ ਉਹਨਾਂ ਦੇ ਪਿਤਾ ਸਨ, ਗੁਰੂ ਸਨ। ਪਰ ਮੈਨੂੰ ਪਤਾ ਇਹ ਗੱਲ ਛੇਤੀ ਕਿਤੇ ਹਜਮ ਕਰਨੀ। ਉੱਚੀ ਬੋਲੋ ਜੀ। ਜਿਹੜਾ ਪੰਜਾਬ ਬੈਠਾ ਉਹ chupehra ਪਤਾ ਕਾਹਦਾ ਕੱਟ ਰਿਹਾ? ਮੈਨੂੰ ਬਾਬਾ ਅਮਰੀਕਾ ਭੇਜ ਦੇ, ਭਾਵੇਂ ਕੰਧ ਟਪਾ ਕੇ ਭੇਜ ਦੇ। ਜਿਹੜਾ ਉੱਥੇ ਬੈਠਾ ਉਹ ਪਤਾ ਕੱਟ ਰਿਹਾ, ਮੈਨੂੰ ਇੱਥੇ ਕਿਤੇ ਗ੍ਰੀਨ ਕਾਰਡ ਦਵਾ ਦੇ। ਜਿਹੜਾ ਹੋਰ ਅੱਗੇ ਬੈਠਾ ਉਹਦਾ ਮੈਨੂੰ ਪੈਟਰੋਲ ਪੰਪ ਦਵਾ ਦੇ। ਅਸੀਂ ਤੇ ਕਮਲੇ ਕੀਤਾ ਪਿਆ ਸ਼ਹੀਦਾਂ ਨੂੰ। ਉਹ ਆਂਹਦੇ ਹੋਣਗੇ ਵੀ ਇੱਥੇ ਤਾਂ ਪੁੱਤ ਕੁਰਬਾਨ ਕੀਤੇ ਜਿਨ੍ਹਾਂ ਨੇ ਸਿੱਖੀ ਲਈ ਹੈ ਜੀ। ਇੱਥੇ ਬੰਦ ਬੰਦ ਸਾਨੂੰ ਤੇ ਲਾਲਚੀ, ਮਾਫ ਕਰਨਾ ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਦਾ, ਆ ਸਾਨੂੰ ਲਾਲਚੀ ਬਣਾਇਆ ਜਾ ਰਿਹਾ ਹੈ। ਮੇਰਾ ਵਿਰੋਧ ਐਵੇਂ ਨਹੀਂ ਹੁੰਦਾ, ਮੈਂ ਸੱਚ ਦੀ ਗੱਲ ਕਰਦਾ। ਮੈਨੂੰ ਲੰਬੀਆਂ ਪੋਚੀਆਂ ਨਾ ਗੱਲਾਂ ਕਰਨੀਆਂ ਆਉਂਦੀਆਂ, ਨਾ ਮੈਂ ਕਰਦਾ ਵਾਂ। ਮੈਂ ਸਿੱਧੀ ਜਿਹੀ ਗੱਲ, ਜਾਗੋ, ਜ਼ਮੀਰ ਜਗਾਓ ਆਪਣੀ। ਇੱਥੇ ਗੁਰੂ ਕੋਲ ਆਣ ਕੇ ਮੰਗਣਾ, ਦਾਤਾ ਪੁੱਤ ਦੇਣਾ ਤੁਹਾਡੀ ਮਰਜ਼ੀ, ਧੀ ਦੇਣਾ ਤੁਹਾਡੀ ਮਰਜ਼ੀ, ਮੈਨੂੰ ਕੁਝ ਵੀ ਨਾ ਦਿਓ, ਮੈਨੂੰ ਸਿਦਕ ਇਹੋ ਜਿਹਾ ਦੇ ਦਿਓ, ਮੈਂ ਤੁਹਾਡਾ ਦਰ ਛੱਡ ਕੇ ਕਿਸੇ ਪਖੰਡੀ ਦੇ ਡੇਰੇ ਦੀਆਂ ਕਦੀ ਪਰਕਰਮਾ ਨਾ ਕਰਾਂ। ਆਪਣੇ ਅੰਦਰ ਵਿਸ਼ਵਾਸ ਪੈਦਾ ਕਰੋ, ਆਪਣੀਆਂ ਧੀਆਂ ਦਾ ਮਨੋਬਲ ਇੰਨਾ ਚੁੱਕ ਦਿਓ ਕਿ ਪੁੱਤਰ ਬਾਣੀ ਪੜ੍ਹ। ਜਿੱਦਣ ਤੈਨੂੰ ਕੋਈ ਕਵੇ ਤੇਰੇ ਘਰ ਔਲਾਦ ਨਹੀਂ ਹੈਗੀ, ਉਹਨੂੰ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹ ਕੇ ਸੁਣਾ ਦਿਓ ਕਿ ਪੁੱਤੀਂ ਗੰਢ ਪਵੇ ਸੰਸਾਰ ਦੇ ਕੀ ਅਰਥ ਨੇ, ਮੋਇਆਂ ਗੰਢ ਨੇਕੀ ਸੱਤ ਹੋਏ। ਮਰਨ ਤੋਂ ਬਾਅਦ ਗੰਢ ਔਲਾਦ ਨਾਲ ਨਹੀਂ, ਮਰਨ ਤੋਂ ਬਾਅਦ ਗੰਢ ਤੁਹਾਡੇ ਨੇਕ ਕਰਮਾਂ ਨਾਲ ਸੰਸਾਰ ਨਾਲ ਪੈਂਦੀ ਹੈ।
ਤੁਹਾਡੀ ਧੀ ਪਰਿਵਾਰ ਨੂੰ ਜਵਾਬ ਦੇਵੇ, ਬਾਹਰਲੇ ਬੰਦੇ ਨੂੰ ਵਿੱਚ ਦਖਲ ਦੇਣ ਦੀ ਲੋੜ ਨਾ ਪਵੇ। ਅਸੀਂ ਦੁਨਿਆਵੀ ਐਜੂਕੇਸ਼ਨ ਲੈ ਲਈ, ਬਾਣੀ ਦੀ ਐਜੂਕੇਸ਼ਨ ਲਈ ਨਹੀਂ, ਗੁਰਬਾਣੀ ਦਾ ਸਿਧਾਂਤ ਅਸੀਂ ਅਪਣਾਇਆ ਹੀ ਨਹੀਂ। ਇਸੇ ਕਰਕੇ ਅੱਜ ਜਿਹੜਾ ਉੱਠਦਾ ਪਖੰਡੀ ਸਾਨੂੰ ਨਵੀਂ ਤੋਂ ਨਵੀਂ ਮਰਿਆਦਾ ਦੇ ਕੇ ਤੁਰ ਪੈਂਦਾ ਹੈ। ਅਕਾਲ ਤਖਤ, ਮੈਂ ਵਿਦੇਸ਼ਾਂ ਦੇ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਸੱਚੀ ਸੁਧਾਰ ਚਾਹੁੰਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਚਾਹੁੰਦਾ, ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਝੰਡੇ ਹੇਠ ਲੈ ਆਓ, ਸਿਧਾਂਤ ਲਾਗੂ ਕਰ ਦਿਓ। ਹੋਰ 5-6 ਸਾਲਾਂ 'ਚ ਤੁਸੀਂ ਵੇਖਿਓ, ਇੱਥੋਂ ਦੇ ਬੱਚੇ ਬੱਚੀਆਂ ਯੂਰਪ ਦੇ ਸਿੱਖੀ ਵਿਚਾਰਧਾਰਾ ਅਪਣਾ ਕੇ ਮਾਣ ਮਹਿਸੂਸ ਕਰਨਗੇ ਕਿ ਸਿੱਖੀ ਐਡੀ ਵਧੀਆ ਚੀਜ਼ ਹੈ।
ਹਾਂ ਜੀ ਜ਼ਕਰੀਆ, ਇਹ ਵੀਡੀਓ ਦੇ ਹਿਸਾਬ ਨਾਲ ਮੈਂ ਗੱਲ ਕਰਾਂਗਾ ਕਿ ਆਪਾਂ ਨੇ ਨਾ ਇੱਕ ਮਿਸਾਲ ਦਿੱਤੀ ਜਾਂਦੀ ਹੈ ਕਿ ਜੇਹੜੇ ਬੰਦੇ ਨੂੰ ਖਪਣ ਦੀ ਆਦਤ ਪੈ ਜਾਵੇ ਨਾ, ਦਰ ਦਰ ਤੇ ਜਾਣ ਦੀ ਪੈ ਜਾਵੇ ਆਦਤ, ਤੇ ਫਿਰ ਰੱਬ ਉਹਨੂੰ ਇਸ ਤਰ੍ਹਾਂ ਹੀ ਕਰ ਦਿੰਦਾ ਕਿ ਉਹਨੂੰ ਫਿਰ ਉਹ ਲੋਕ ਖੇਹ ਹੀ ਛਾਣਦਾ ਫਿਰਦਾ ਦਰ ਦਰ ਦੀ, ਮੁਖ਼ਤਲਿਫ਼ ਜਗ੍ਹਾ ਦੀ। ਮਤਲਬ ਕਿ ਜਦੋਂ ਇੱਕ ਦਾਤਾ, ਇੱਕ ਰੱਬ ਮੌਜੂਦ ਹੈ ਤੇ ਉਹ ਉਹਦੇ ਕੋਲ ਟੱਕਰਾਂ ਮਾਰਨ ਦੀ ਜ਼ਰੂਰਤ ਨਹੀਂ।
ਜਗ੍ਹਾ ਜਗ੍ਹਾ ਤੇ ਜਾ ਕੇ ਟੱਕਰਾਂ ਕਿਉਂ
ਫਿਰ ਇਹ ਇਹਨਾਂ ਦੇ ਕਹਿਣ ਤਰ੍ਹਾਂ ਕਿ ਸਿੱਖ ਮਜ਼ਹਬ ਦੇ ਵਿੱਚ ਇਹ ਨਵੀਆਂ ਨਵੀਆਂ ਉਹ ਮਰਿਆਦਾ, ਨਵੀਆਂ ਨਵੀਆਂ ਚੀਜ਼ਾਂ ਬਣਾ ਦਿੱਤੀਆਂ ਗਈਆਂ ਕਿ ਸ਼ਹੀਦਾਂ ਦੇ ਨਾਮ ਤੇ ਮੰਗਿਆ ਜਾਂਦਾ। ਉਹ ਅਗਰ ਤੁਸੀਂ ਇਹ ਦੇਖੋ ਨਾ ਕਿ ਉਹਨਾਂ ਨੇ ਤੇ ਆਪਣੀ ਕਮਾਈ ਕੀਤੀ, ਆਪਣੀ ਕਮਾਈ ਮਤਲਬ ਕਿ ਆਪਣਾ ਮਜ਼ਹਬ ਕਮਾਇਆ, ਆਪਣਾ ਧਰਮ ਕਮਾਇਆ, ਉਹਦੇ ਵਾਸਤੇ ਮਿਹਨਤ ਕੀਤੀ, ਸੀਸ ਦਿੱਤੇ, ਆਪਣੇ ਬੰਦ ਬੰਦ ਕਟਾਏ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਬੇਟੇ
ਯਾਨੀ ਕਿ ਉਹਨਾਂ ਦੇ ਹੁਕਮ ਤੇ ਚੱਲੇ, ਜਿਵੇਂ ਉਹਨਾਂ ਨੇ ਕਿਹਾ।
ਉਹਨਾਂ ਨੇ ਹੁਕਮ ਤੇ ਚੱਲਣ ਵਾਸਤੇ ਇੰਨੀ ਮਿਹਨਤ ਕੀਤੀ ਤੇ ਤੁਸੀਂ ਸੌਖਾ ਜਿਹਾ ਹੀ ਧਰਮ ਲੱਭਣ ਟੁਰ ਪੈਂਦੇ ਆਹ ਜਿਹੜੇ ਪਖੰਡੀ ਨੇ, ਇਹ ਤੇ ਧਰਮ ਨੂੰ, ਮਤਲਬ ਕਿ ਇਹ ਲੋਕਾਂ ਨੂੰ ਉਲਝਾਉਂਦੇ ਨੇ।
ਜੀ। ਸਹੀ ਗੱਲ ਹੈ। ਹਾਂਜੀ, ਹਾਂਜੀ, ਹਾਂਜੀ।
ਪਖੰਡੀ ਮੈਂ ਅਕਸਰ ਲਫ਼ਜ਼ ਯੂਜ਼
ਮੇਰਾ ਖਿਆਲ ਹੈ ਪਖੰਡੀ ਜਿਹੜੇ ਨੇ ਇਹ ਜਾਂ ਇਹ ਜਿਵੇਂ ਹੁਣ ਸਿੱਖੀ ਦੇ ਵਿੱਚ ਪਖੰਡੀ ਨੇ, ਉਹ ਮੇਰਾ ਖਿਆਲ ਹੈ ਬੇਸਿਕਲੀ ਸਿੱਖ ਹੈ ਹੀ ਨਹੀਂ ਗੇ।
ਉਹ ਸਿੱਖ ਹੈ ਤੇ ਸਿੱਖ ਨੇ, ਲੇਕਿਨ ਉਹਨਾਂ ਨੂੰ ਇਹ ਨਹੀਂ ਨਾ ਪਤਾ, ਨਾ ਉਹ ਲੋਕਾਂ ਨੂੰ ਇੰਨੀ ਇਲਮ ਤਾਲੀਮ ਦੇਣਾ ਚਾਹੁੰਦੇ ਨੇ ਕਿ ਲੋਕ ਮਤਲਬ ਕਿ ਸਿੱਖੀਜ਼ਮ ਨੂੰ ਸਹੀ ਤਰ੍ਹਾਂ ਫਾਲੋ ਕਰਨ। ਉਹ ਚਾਹੁੰਦੇ ਨੇ ਕਿ ਲੋਕ ਸਾਨੂੰ ਫਾਲੋ ਕਰਨ। ਹਾਂ। ਜਿਹੜੇ ਪਖੰਡ ਵਾਲੇ ਲੋਕ ਹੁੰਦੇ ਨੇ, ਉਹ ਮੰਜਣ ਵੇਚਦੇ ਨੇ। ਤੁਸੀਂ ਦੇਖੋ ਨਾ ਕਿ ਹੁਣ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ ਆਹ ਦੁੱਖ ਭੰਜਨੀ ਜਿਹੜਾ ਇੱਕ ਉਹ, ਉਹਨੂੰ ਲੋਕ ਪਹਿਲੇ ਉਹਦਾ ਪਾਠ ਕਰਦੇ ਸੀ, ਸਾਰਾ ਕੁਝ ਵੇਚਦੇ ਪਏ ਸੀ।
ਵੇਚਦੇ ਪਏ ਨੇ।
ਉਹਨਾਂ ਨੂੰ ਪਤਾ ਕਿ ਵੀ ਇਹ ਇੰਨੀ ਨਹੀਂ ਵਿਕਦੀ ਪਈ ਤੇ ਕੋਈ ਨਾ ਕੋਈ ਨਵੀਂ ਸ਼ੈ ਲੈ ਕੇ ਆ ਜਾਂਦੇ ਨੇ। ਜਿਸ ਤਰ੍ਹਾਂ ਕਿ ਆਪਾਂ ਪਿੱਛੇ ਜਿਹੇ ਵੀ ਇੱਕ ਵੀਡੀਓ ਵੀ ਲਾਈ ਸੀ ਤੇ ਦੋਸਤਾਂ ਨੇ ਕਿਹਾ ਜੀ ਕਿ ਤੁਸੀਂ ਇੱਕ ਬੜੇ ਵੱਡੇ ਜਿਹੜਾ ਗਿਆਨੀ ਹੈ ਉਹਦੇ ਖਿਲਾਫ ਵੀਡੀਓ ਲਾਈ ਹੈ, ਚੰਗੀ ਗੱਲ ਨਹੀਂ। ਲੇਕਿਨ ਉਹ ਸਾਡੀ ਵੀਡੀਓ ਨਹੀਂ ਸੀ, ਉਹ ਇਹਨਾਂ ਦੀ ਹੀ ਵੀਡੀਓ ਸੀ dhunda ਜੀ ਦੀ। ਤੇ ਉਹ ਉਹਦੇ ਵਿੱਚ ਉਹ ਦੱਸ ਰਹੇ ਸੀ ਕਿ ਵੀ ਉਹ ਜੁੱਤੀ ਲੈ ਕੇ ਲੱਗੇ ਫਿਰਦੇ ਨੇ ਤੇ ਕਹਿੰਦੇ ਨੇ ਇਹਦੇ ਤੋਂ ਸ਼ਿਫਾ ਮਿਲ ਜਾਂਦੀ ਹੈ। ਜਿਸ ਤਰ੍ਹਾਂ ਕਿ ਸਾਡੇ ਮੁਸਲਮਾਨਾਂ 'ਚ ਵੀ ਹੈ, ਸਾਡੇ ਮੁਸਲਮਾਨਾਂ ਦੇ ਵਿੱਚ ਇੰਨਾ ਕਿ ਇਹ ਰੱਬ ਤੋਂ ਲੋਕ ਇੰਨੇ ਦੂਰ ਹੁੰਦੇ ਜਾਂਦੇ ਨੇ ਕਿ ਇਹ ਪੀਰਾਂ, ਫਕੀਰਾਂ, ਦਰਬਾਰਾਂ ਨੂੰ ਜ਼ਿਆਦਾ ਬਿਹਤਰ ਸਮਝਦੇ ਨੇ। ਤੇ ਤੁਸੀਂ ਇਹ ਦੇਖੋ ਨਾ ਕਿ ਮੈਂ ਇੱਕ ਦਿਨ ਗੱਲ ਕੀਤੀ ਤੇ ਇੱਕ ਭਾਈ sikh ਸੀ ਦੋਸਤ, ਉਹਨਾਂ ਨੇ ਮੈਨੂੰ ਫੋਨ ਕੀਤਾ। ਉਹਨਾਂ ਕਿਹਾ ਜੀ ਤੁਸੀਂ ਕਹਿੰਦੇ ਜੀ ਬਾਬਾ ਫਰੀਦ ਜੀ ਉਹ ਐਡੇ ਵੱਡੇ ਭਗਤ ਸਨ ਤੇ ਤੁਸੀਂ ਇੱਕ ਵੀਡੀਓ 'ਚ ਕਿਹਾ ਜੀ ਕਿ ਉਹਨਾਂ ਦੇ ਬਹਿਸ਼ਤੀ ਦਰਵਾਜ਼ੇ 'ਚੋਂ ਲੋਕਾਂ ਨੂੰ ਲੱਤਾਂ ਵੱਜਦੀਆਂ, ਬਾਹਾਂ ਵੱਜਦੀਆਂ। ਤੇ ਮੈਂ ਕਿਹਾ ਜੀ ਇਹ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਣਾ ਕਿ ਉੱਥੇ ਲੋਕ ਜੰਨਤ ਜਾਂ ਜਿਹਨੂੰ ਆਪਾਂ ਸਵਰਗ ਕਹਿੰਦੇ ਆਂ, ਉਹਦੇ ਵਾਸਤੇ ਇਨਸਾਨ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਹਰ ਚੀਜ਼ ਹੱਦਬੰਦੀਆਂ ਨੇ, ਰੱਬ ਦੇ ਕਵਾਨੀਨ ਨੂੰ ਫਾਲੋ ਕਰਨਾ ਪੈਂਦਾ। ਲੇਕਿਨ ਲੋਕ ਚਾਹੁੰਦੇ ਨੇ ਕਿ 3 ਘੰਟੇ, 4 ਘੰਟੇ, 5 ਘੰਟੇ ਲਾਈਨ 'ਚ ਲੱਗ ਕੇ, ਦੋ ਚਾਰ ਪੁਲਿਸ ਵਾਲਿਆਂ ਦੇ ਧੱਕੇ ਖਾ ਕੇ, ਉਹ ਮਤਲਬ ਕਿ ਤੁਹਾਨੂੰ ਤੇ ਸਾਨੂੰ ਇੰਜ ਜੰਨਤ ਮਿਲ ਜਾਏ, ਤੇ ਇੰਜ ਨਹੀਂ ਜੰਨਤ ਮਿਲਦੀ। ਤੇ ਹਰ ਚੀਜ਼, ਦੁੱਖਾਂ ਦਾ ਇਲਾਜ, ਇਹ ਚੀਜ਼ਾਂ ਜਿਹੜੀਆਂ ਨੇ, ਇਹ ਰੱਬ ਕੋਲੋਂ ਹੀ ਮੰਗਣਾ ਚਾਹੀਦਾ।
ਰੱਬ ਕੋਲ ਮੰਗਣਾ ਚਾਹੀਦਾ ਨਾ। ਅੱਲਾਹ ਤਾਲਾ ਖੁਦ ਕਹਿੰਦਾ ਕਿ ਜਿਹੜੇ ਲੋਕ, ਜਿਨ੍ਹਾਂ ਨੂੰ ਤੁਸੀਂ ਮੇਰੇ ਤੋਂ ਇਲਾਵਾ ਪੁਕਾਰਦੇ ਹੋ ਨਾ, ਹਾਂਜੀ, ਜਾਂ ਜਿਹਨੂੰ ਮੇਰਾ ਸ਼ਰੀਕ ਕਰਦੇ ਹੋ, ਉਹ ਤੇ ਇੱਕ ਮੱਖੀ ਨਹੀਂ ਬਣਾ ਸਕਦੇ। ਮੱਖੀ ਤੇ ਦੂਰ ਦੀ ਗੱਲ ਕਿ ਅਗਰ ਮੱਖੀ ਉਹਨਾਂ ਕੋਲ ਕੋਈ ਚੀਜ਼ ਖੋਹ ਲਵੇ ਤੇ ਉਹਨੂੰ ਵਾਪਸ ਨਹੀਂ ਲੈ ਸਕਦੇ।
ਵਾਪਸ ਨਹੀਂ ਲੈ ਸਕਦੇ ਕਿ ਬਈ ਉਹਨਾਂ ਦੀ ਖਾਣੇ ਵਾਲੀ ਪਲੇਟ ਚੋਂ ਅਗਰ ਮੱਖੀ ਕੋਈ ਜ਼ਰਾ ਚੁੱਕ ਕੇ ਉੱਡ ਪੈਂਦੀ ਹੈ ਨਾ, ਤੇ ਉਹ ਨਹੀਂ ਵਾਪਸ ਲੈ ਸਕਦੇ। ਤੇ ਅਸੀਂ ਲੋਕ ਮਤਲਬ ਕਿ ਜਿਹੜੇ ਆ ਪਖੰਡ ਕਰਨ ਵਾਲੇ ਬਾਬੇ ਨੇ, ਇਸਲਾਮ 'ਚ ਹੋਣ ਜਾਂ ਕਿਸੇ ਵੀ ਮਜ਼ਹਬ 'ਚ ਹੋਣ, ਮੈਂ ਇਹ ਨਹੀਂ ਕਹਿੰਦਾ ਕਿ ਬਈ ਇਸਲਾਮ 'ਚ ਬੜੇ ਅੱਛੇ ਮਤਲਬ ਕਿ ਸਿਸਟਮ ਹੈ, ਉਹਦੇ 'ਚ ਨਹੀਂ ਹੈਗੇ, ਕਿਉਂਕਿ ਇਹ ਗੁੰਮਰਾਹ ਕਰਦੇ ਨੇ ਲੋਕਾਂ ਨੂੰ।
ਸਹੀ ਗੱਲ।
ਇਹ ਮਤਲਬ ਕਿ ਜਿਹੜੀਆਂ ਤੁਹਾਡੇ ਪੀਰ, ਫਕੀਰ, ਵਲੀ ਹੁੰਦੇ ਨੇ, ਉਹਨਾਂ ਦੀ ਮਹਾਨਤਾ ਨੂੰ ਇੰਨਾ ਓਵਰ ਬਿਆਨ ਕਰਦੇ ਨੇ ਕਿ ਲੋਕ ਉਹਨਾਂ ਨੂੰ ਹੀ ਰੱਬ ਸਮਝਣ ਲੱਗ ਪੈਂਦੇ ਨੇ। ਨਾਊਜ਼ ਬਿੱਲਾ, ਬੜਾ ਇਹ ਚੀਜ਼ ਹੁੰਦੀ ਹੈ ਤੇ ਇਹਦੇ ਤੇ ਕੰਟਰੋਲ ਕਰਨਾ ਚਾਹੀਦਾ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਜੇ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। 93% ਲੋਕ ਨੇ ਤਕਰੀਬਨ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਵੈਸੇ ਵੀਡੀਓ ਦੇਖਦੇ ਨੇ। ਭਾਈ ਸਾਹਿਬ, ਜਦੋਂ ਵੀਡੀਓ ਦੇਖਦੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ, ਸਾਨੂੰ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲ ਜਾਂਦੀ ਹੈ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।